ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਵੱਡੀ ਖਬਰ ਦੇ ਨਾਲ। ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਸਖਤ ਹੋਈ ਹੈ Highcourt. ਤਾਂ ਪੰਜਾਬ ਸਰਕਾਰ ਦੇ ਉੱਤੇ Highcourt ਦੀ ਸਖਤੀ, ਸੂਬਾ ਸਰਕਾਰ ਤੋਂ ਤਲਬ ਕੀਤੀ ਗਈ ਵਿਸਥਾਰਿਤ ਰਿਪੋਰਟ। ਦਸ ਦਸੰਬਰ ਤੱਕ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਦੀ ਬੈਂਚ ਦੇ ਵੱਲੋਂ ਰਿਪੋਰਟ ਮੰਗੀ ਗਈ ਹੈ। ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਬੇਹੱਦ ਗੰਭੀਰ, Highcourt ਦੇ ਵੱਲੋਂ ਅਹਿਮ ਟਿੱਪਣੀ ਕੀਤੀ ਗਈ ਹੈ। ਲੁਧਿਆਣਾ ਵਾਸੀ ਲਾਭ ਸਿੰਘ ਦੀ ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਦੌਰਾਨ ਇਹ ਅਹਿਮ ਟਿੱਪਣੀ ਅਦਾਲਤ ਦੇ ਵੱਲੋਂ ਕੀਤੀ ਹੈ। ਪਟੀਸ਼ਨ ਦੇ ਵਿੱਚ ਸੰਸਦ ਦੀ ਸਾਲ ਦੋ ਹਜ਼ਾਰ ਤੇਈ ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਹੈ। ਰਿਪੋਰਟ ਮੁਤਾਬਿਕ ਪੰਜਾਬ ਦੇ ਵਿੱਚ ਨਸ਼ੇ ਦੀ ਲਪੇਟ 'ਚ ਛਿਆਹਠ ਲੱਖ ਲੋਕ ਨੇ। ਆਪ ਦੀ ਯੁੱਧ ਨਸ਼ਿਆਂ ਵਿਰੁੱਧ ਦਾ ਜ਼ਮੀਨੀ ਪੱਧਰ ਦੇ ਉੱਤੇ ਅਸਰ ਨਹੀਂ ਦਿਖ ਰਿਹਾ। ਇੱਕ ਪਾਸੇ ਸਰਕਾਰ ਦੇ ਦਾਅਵੇ ਤੇ ਦੂਜੇ ਪਾਸੇ ਰਿਪੋਰਟ। ਇੱਕ ਪਾਸੇ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਇਸੇ ਤਹਿਤ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ ਖਿਲਾਫ, ਪਰ ਪੰਜਾਬ 'ਚ ਨਸ਼ਾ ਕਿੰਨਾ ਮੁੱਕਿਆ, ਪੰਜਾਬ ਦੇ ਲੋਕ ਕਿੰਨੀ ਵੱਡੀ ਗਿਣਤੀ 'ਚ ਨਸ਼ੇ 'ਚ ਗਲਤਾਨ ਨੇ, ਸੂਬਾ ਸਰਕਾਰ ਤੋਂ ਅਦਾਲਤ ਦੇ ਵੱਲੋਂ ਵਿਸਥਾਰਿਤ ਰਿਪੋਰਟ ਮੰਗ ਲਈ ਗਈ ਹੈ। ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਬੇਹੱਦ ਗੰਭੀਰ, Highcourt ਦੀ ਅਹਿਮ ਟਿੱਪਣੀ। ਪਟੀਸ਼ਨ 'ਚ ਸੰਸਦ ਦੀ ਸਾਲ ਦੋ ਹਜ਼ਾਰ ਤੇਈ ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਹੈ। ਰਿਪੋਰਟ ਮੁਤਾਬਿਕ ਪੰਜਾਬ 'ਚ ਨਸ਼ੇ ਦੀ ਲਪੇਟ 'ਚ ਛਿਆਹਠ ਲੱਖ ਲੋਕ ਨੇ, ਬਹੁਤ ਵੱਡਾ ਅੰਕੜਾ। ਆਪ ਦੀ ਯੁੱਧ ਨਸ਼ਿਆਂ ਵਿਰੁੱਧ ਦਾ ਜ਼ਮੀਨੀ ਪੱਧਰ ਦੇ ਉੱਤੇ ਅਸਰ ਨਹੀਂ ਦਿਖ ਰਿਹਾ, ਪਰ ਸਰਕਾਰ ਜ਼ਰੂਰ ਪਿੱਠ ਥਾਪੜ ਰਹੀ ਹੈ। ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਤੇ ਪੰਜਾਬ ਐਂਡ ਹਰਿਆਣਾ Highcourt ਸਖਤ, ਸੂਬਾ ਸਰਕਾਰ ਤੋਂ ਤਲਬ ਕੀਤੀ ਗਈ ਵਿਸਥਾਰਿਤ ਰਿਪੋਰਟ। ਛਿਆਹਠ ਲੱਖ ਲੋਕਾਂ ਦਾ ਜਦੋਂ ਜ਼ਿਕਰ ਰਿਪੋਰਟ ਦੇ ਵਿੱਚ ਹੋਵੇ ਤਾਂ ਲਾਜ਼ਮੀ ਤੌਰ ਦੇ ਉੱਤੇ ਮਸਲਾ ਬੇਹੱਦ ਗੰਭੀਰ। ਦਸ ਦਸੰਬਰ ਤੱਕ ਦਾ ਸਮਾਂ ਦਿੱਤਾ ਗਿਆ। ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਉੱਤੇ Highcourt ਨੇ ਸਖਤੀ ਵਿਖਾਈ ਹੈ। ਸੂਬਾ ਸਰਕਾਰ ਤੋਂ ਤਲਬ ਕੀਤੀ ਗਈ ਹੈ ਵਿਸਥਾਰਿਤ ਰਿਪੋਰਟ ਕਿ ਪੂਰੀ ਤਫਸੀਲ ਦੇ ਵਿੱਚ ਦੱਸਿਆ ਜਾਵੇ ਨਸ਼ੇ ਨੂੰ ਲੈ ਕੇ। ਦਸ ਦਸੰਬਰ ਤੱਕ ਰਿਪੋਰਟ ਪੇਸ਼ ਕਰਨ ਦੇ ਹੁਕਮ ਪੰਜਾਬ ਸਰਕਾਰ ਨੂੰ ਦਿੱਤੇ। ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਦੀ ਬੈਂਚ ਨੇ ਰਿਪੋਰਟ ਮੰਗੀ। ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਬੇਹੱਦ ਗੰਭੀਰ, ਪੰਜਾਬ ਹਰਿਆਣਾ Highcourt ਦੀ ਅਹਿਮ ਟਿੱਪਣੀ। ਲੁਧਿਆਣਾ ਵਾਸੀ ਲਾਭ ਸਿੰਘ ਦੀ ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ। ਇਸ ਦਰਮਿਆਨ ਪੰਜਾਬ ਸਰਕਾਰ ਦੀ ਜਵਾਬ ਤਲਬੀ। ਪਟੀਸ਼ਨ 'ਚ ਸੰਸਦ ਦੀ ਸਾਲ ਦੋ ਹਜ਼ਾਰ ਤੇਈ ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ। ਰਿਪੋਰਟ ਮੁਤਾਬਿਕ ਪੰਜਾਬ 'ਚ ਨਸ਼ੇ ਦੀ ਲਪੇਟ 'ਚ ਛਿਆਹਠ ਲੱਖ ਲੋਕ ਆਏ ਨੇ।
ਤਾਂ ਲਾਜ਼ਮੀ ਤੌਰ ਦੇ ਉੱਤੇ ਜਦੋਂ ਸਰਕਾਰ ਨੇ ਨਸ਼ੇ ਦੇ ਖਿਲਾਫ ਸੂਬੇ 'ਚ ਜੰਗ ਛੇੜੀ ਹੋਵੇ ਤੇ ਦੂਜੇ ਪਾਸੇ ਇਸ ਦਾ ਇਹ ਅਸਰ ਵੇਖਣ ਨੂੰ ਮਿਲਦਾ ਹੀ ਨਾ ਹੋਵੇ, ਕੋਈ ਜ਼ਮੀਨੀ ਹਕੀਕਤ ਸਰਕਾਰ ਦੀ ਇਸ ਜੰਗ ਦੀ ਗਰਾਊਂਡ ਪੱਧਰ ਦੇ ਉੱਤੇ ਵੇਖਣ ਨੂੰ ਨਾ ਮਿਲੇ, ਤਾਂ ਲਾਜ਼ਮੀ ਤੌਰ ਦੇ ਉੱਤੇ ਵੱਡੇ ਸਵਾਲ ਉੱਠਦੇ ਨੇ। ਛਿਆਹਠ ਲੱਖ ਲੋਕਾਂ ਦਾ ਜ਼ਿਕਰ ਹੈ, ਆਪ ਦੀ ਯੁੱਧ ਨਸ਼ਿਆਂ ਵਿਰੁੱਧ ਦਾ ਜ਼ਮੀਨੀ ਪੱਧਰ ਦੇ ਉੱਤੇ ਅਸਰ ਵਿਖਾਈ ਨਹੀਂ ਦੇ ਰਿਹਾ। ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ Highcourt ਦੀ ਸਖਤੀ, ਸੂਬਾ ਸਰਕਾਰ ਤੋਂ ਤਲਬ ਕੀਤੀ ਗਈ ਵਿਸਥਾਰਿਤ ਰਿਪੋਰਟ ਕਿ ਪੂਰੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਜਾਵੇ ਕਿ ਕੀ ਕਦਮ ਚੁੱਕੇ ਜਾ ਰਹੇ ਨੇ, ਕਿੰਨੇ ਲੋਕ ਨਸ਼ੇ ਦੇ ਵਿੱਚ ਗਲਤਾਨ ਨੇ, ਨਸ਼ਾ ਤਸਕਰਾਂ ਦੇ ਉੱਤੇ ਕਿਵੇਂ ਨੱਥ ਪਾਈ ਜਾ ਰਹੀ ਹੈ, ਨਸ਼ੇ ਨੂੰ ਲੈ ਕੇ ਕੀ ਕਦਮ ਸਰਕਾਰ ਚੁੱਕ ਰਹੀ ਹੈ। ਬਹੁਤ ਵੱਡੇ ਸਵਾਲ, ਕਿਉਂਕਿ ਪੰਜਾਬ 'ਚ ਨਸ਼ਿਆਂ ਦੇ ਮਸਲੇ ਦੇ ਉੱਤੇ ਵਿਧਾਨ ਸਭਾ ਦੀਆਂ ਚੋਣਾਂ ਤੱਕ ਲੜੀਆਂ ਜਾ ਚੁੱਕੀਆਂ ਨੇ। ਕਈ ਪਾਰਟੀਆਂ ਦੇ ਵੱਲੋਂ ਨਸ਼ੇ ਨਸ਼ੇ ਦਾ ਲੱਕ ਤੋੜਨ ਦਾ ਦਾਅਵਾ ਵੀ ਕੀਤਾ ਜਾ ਚੁੱਕਿਆ ਹੈ। ਨਸ਼ਾ ਮੁਕਾਉਣ ਦੇ ਦਾਅਵੇ ਹੋਏ, ਕੋਈ ਚਾਰ ਹਫ਼ਤਿਆਂ ਦਾ ਜ਼ਿਕਰ ਕਰ ਰਿਹਾ, ਕੋਈ ਦੋ ਦਿਨਾਂ ਦਾ, ਪਰ ਪੰਜਾਬ 'ਚ ਨਸ਼ਾ ਕਿੰਨਾ ਮੁੱਕਿਆ ਇਹ ਪੰਜਾਬੀ ਜਾਣਦੇ ਨੇ। ਮੁੱਕ ਰਹੀ ਹੈ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਗਲਤਾਨ ਹੋ ਕੇ। ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਉੱਤੇ Highcourt ਦੀ ਸਖਤੀ। ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰੀਤ ਜੁੜੇ ਨੇ ਫੋਨ ਲਾਈਨ ਦੇ ਉੱਤੇ। ਤਾਂ ਪ੍ਰੀਤ, ਜਦੋਂ ਅਦਾਲਤ ਦੇ ਵੱਲੋਂ ਵਿਸਥਾਰਿਤ ਰਿਪੋਰਟ ਮੰਗੀ ਗਈ ਤੇ ਨਸ਼ੇ ਨੂੰ ਬੇਹੱਦ ਗੰਭੀਰ ਸਮੱਸਿਆ ਤੱਕ ਕਰਾਰ ਦਿੱਤਾ ਜਾਵੇ, ਤਾਂ ਲਾਜ਼ਮੀ ਤੌਰ ਦੇ ਉੱਤੇ ਸਰਕਾਰ ਦੇ ਲਈ ਵੀ ਇਹ ਮੰਥਨ ਦੀ ਘੜੀ ਹੈ। ਕੀ ਕੁਝ ਅਦਾਲਤ ਦੇ ਵੱਲੋਂ ਟਿੱਪਣੀਆਂ ਕੀਤੀਆਂ?
ਦੇਖੋ, ਇਹ ਜਿਹੜਾ ਪੂਰਾ ਮਾਮਲਾ Highcourt 'ਚ ਪਹੁੰਚਿਆ ਸੀਗਾ, ਇਹ ਪੂਰਾ ਮਾਮਲਾ ਉਦੋਂ ਉਜਾਗਰ ਹੋਇਆ ਜਦੋਂ ਇੱਕ ਅਖਬਾਰ 'ਚ ਇੱਕ ਖਬਰ ਛਪੀ, ਇੱਕ ਸਾਢੇ ਪੰਜ ਮਹੀਨੇ ਦੇ ਬੱਚੇ ਨੂੰ ਜਿਹੜੇ ਉਹਦੇ ਮਾਤਾ ਪਿਤਾ ਨੇ ਅੱਗੇ ਵੇਚ ਦਿੱਤਾ, ਤੇ ਉਹ ਵੇਚਿਆ ਇਸ ਕਰਕੇ ਕਿਉਂਕਿ ਉਹਨਾਂ ਨੂੰ ਪੈਸੇ ਮਿਲਣ, ਕਿਉਂਕਿ ਉਹ ਦੋਨੋਂ ਡਰੱਗ ਐਡਿਕਟ ਸੀਗੇ। ਉਸ ਮਾਮਲੇ 'ਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਬੱਚਾ ਸਾਢੇ ਪੰਜ ਮਹੀਨੇ ਦਾ ਕਿੱਥੇ ਰਹੇਗਾ? ਲੇਕਿਨ ਇਹ ਪੂਰੀ ਪਟੀਸ਼ਨ Highcourt 'ਚ ਪਾਈ ਗਈ ਬੱਚੇ ਦੇ ਵਾਸਤੇ, ਲੇਕਿਨ ਨਾਲ ਇੱਕ ਬਹੁਤ ਸੰਗੀਨ ਇਹਦੇ ਵਿੱਚ ਪਟੀਸ਼ਨ ਵਿੱਚ ਪਾਈ ਨੇ, ਕਿਉਂਕਿ ਲੁਧਿਆਣਾ ਦੇ ਜਿਹੜੇ ਲਾਭ ਸਿੰਘ ਹੈਗਾ ਉਹਨਾਂ ਨੇ ਪਟੀਸ਼ਨ ਪਾਈ ਸੀ। ਉਹਨਾਂ ਨੇ ਕਿਹਾ ਸੀਗਾ ਕਿ ਇਹ ਸਿਰਫ ਇੱਕ ਰਿਮੋਟ ਇਨਸੀਡੈਂਟ ਨਹੀਂ ਹੈ ਕਿ ਕਿਤੇ ਇੱਕ ਡਰੱਗ ਐਡਿਕਟ ਮਾਂ ਪਿਓ ਨੇ ਆਪਣੇ ਬੱਚੇ ਵੇਚਤੇ ਸਿਰਫ ਨਸ਼ੇ ਦੇ ਚਿੱਟੇ ਵਾਸਤੇ। ਇਹਦੇ ਵਿੱਚ ਉਹਨਾਂ ਨੇ ਪਾਰਲੀਮੈਂਟ 'ਚ ਜਿਹੜੀ ਦੋ ਹਜ਼ਾਰ ਤੇਈ 'ਚ ਜਿਹੜੀ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਵਿੱਚ ਕਈ ਆંકੜੇ ਦਿੱਤੇ ਹੈ ਕਿ ਉਸ ਰਿਪੋਰਟ ਜਿਹੜੀ ਪਾਰਲੀਮੈਂਟ 'ਚ ਪੇਸ਼ ਕੀਤੀ ਗਈ, ਉਹਦੇ ਵਿੱਚ ਕਈ ਖੁਲਾਸੇ ਹੋਏ ਸੀਗੇ ਕਿ ਪੰਜਾਬ 'ਚ ਸਾਢੇ ਛੇ ਮਿਲੀਅਨ ਤੋਂ ਜ਼ਿਆਦਾ ਲੋਕੀ ਇਹ ਡਰੱਗਸ ਦੀ ਚਪੇਟ 'ਚ ਹੈਗੇ ਨੇ। ਤੇ ਇਸੇ ਤਰੀਕੇ ਨਾਲ ਦੇਖਿਆ ਜਾਵੇ ਤਾਂ ਤਕਰੀਬਨ ਸੱਤ ਲੱਖ ਬੱਚੇ ਜਿਨ੍ਹਾਂ ਦੀ ਉਮਰ ਦਸ ਤੋਂ ਸਤਾਰਾਂ ਸਾਲ ਹੈਗੀਆਂ ਨੇ, ਉਹ ਇਹਦੇ ਵਿੱਚ ਸ਼ਾਮਿਲ ਹੈਗੇ ਨੇ। ਮੌਤਾਂ ਜਿਹੜੇ ਪੂਰੇ ਹਿੰਦੁਸਤਾਨ 'ਚ ਦੇਖਿਆ ਜਾਵੇ ਡਰੱਗ ਓਵਰਡੋਜ਼ ਨਾਲ ਜਿਹੜੀ ਮੌਤਾਂ ਹੋਈਆਂ ਨੇ, ਉਹਦੇ ਵਿੱਚ ਵੀ ਇੱਕੀ ਪਰਸੈਂਟ ਇਕੱਲੇ ਪੰਜਾਬ 'ਚ ਹੁੰਦੀਆਂ ਨੇ। ਐਸੇ ਤਰੀਕੇ ਨਾਲ ਮਹਿਲਾਵਾਂ ਦਾ ਵੀ, ਨਾ ਸਿਰਫ ਪੁਰਸ਼ ਤੇ ਬੱਚੇ ਹੈਗੇ ਨੇ, ਇਹਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਹੈਗੀਆਂ ਨੇ, ਤੇ ਮਹਿਲਾਵਾਂ ਦੀ ਵੀ ਹਿੱਸੇਦਾਰੀ ਪੂਰੇ ਹਿੰਦੁਸਤਾਨ 'ਚ ਸੋਲਾਂ ਪਰਸੈਂਟ ਪੰਜਾਬ ਦੀ ਹੈਗੀ ਹੈ। ਬੜਾ ਸੀਰੀਅਸ ਇਸ਼ੂ ਹੈ, ਇਹਨੂੰ ਵੀ ਐਡਰੈਸ ਕੀਤਾ ਜਾਵੇ। Highcourt ਨੇ ਰਿਪੋਰਟ ਮੰਗੀ ਸੀ ਤਾਂ ਪੰਜਾਬ ਸਰਕਾਰ ਨੇ ਹੁਣ ਦੱਸਿਆ ਕਿ ਜਿਹੜਾ ਉਹ ਬੱਚਾ ਹੈਗਾ ਜਿਹਨੂੰ ਵੇਚਿਆ ਗਿਆ ਸੀ, ਉਹ ਲੁਧਿਆਣਾ, ਉਹ ਸੌਰੀ ਬਠਿੰਡਾ ਦੇ ਇੱਕ ਅਨਾਥ ਆਸ਼ਰਮ 'ਚ ਹੈਗਾ ਤੇ ਉਹ ਸਰਕਾਰੀ ਅਨਾਥ ਆਸ਼ਰਮ ਹੈਗਾ ਤੇ ਉੱਥੇ ਉਹਦਾ ਬੈਟਰ ਦੇਖਭਾਲ ਕੀਤੀ ਜਾ ਰਹੀ ਹੈ। Highcourt ਨੇ ਉਸ ਰਿਪੋਰਟ ਤੇ ਤਾਂ ਸੰਤੁਸ਼ਟੀ ਜਤਾਈ, ਲੇਕਿਨ ਇਹ ਡਰੱਗ ਦੇ ਜਿਹੜੇ ਅੰਕੜੇ Highcourt ਪੇਸ਼ ਕੀਤੇ ਗਏ, ਇਹ ਤੇ Highcourt ਨੇ ਕਿਹਾ ਕਿ ਇਹ ਬਹੁਤ ਸੀਰੀਅਸ ਹੈਗਾ। ਪੰਜਾਬ 'ਚ ਜਿਸ ਤਰੀਕੇ ਨਾਲ ਡਰੱਗ ਵੱਧਦੀ ਜਾ ਰਹੀ ਹੈ ਔਰ ਜੇ ਅੰਕੜੇ ਇਸ ਤਰੀਕੇ ਦੇ ਹੈਗੇ ਨੇ ਕਿ ਸਾਢੇ ਛੇ ਮਿਲੀਅਨ, ਜੇ ਦੇਖਿਆ ਜਾਵੇ ਤਾਂ ਇੱਕ ਮਿਲੀਅਨ ਦਸ ਲੱਖ, ਮਤਲਬ ਕਿ ਕਰੀਬਨ ਸੱਠ ਲੱਖ ਲੋਕੀ ਨਸ਼ੇ ਦੀ ਚਪੇਟ 'ਚ ਹੈਗੇ ਨੇ ਪੰਜਾਬ 'ਚ, ਤੇ ਬਹੁਤ ਵੱਡੀ ਸਮੱਸਿਆ ਹੈਗੀ ਹੈ। ਇਸ ਕਰਕੇ ਹੁਣ ਪੰਜਾਬ ਸਰਕਾਰ ਨੂੰ ਇਸ ਪੂਰੇ ਮਾਮਲੇ 'ਚ ਰਿਪੋਰਟ ਦਾਖਲ ਕਰਨ ਦੇ ਵਾਸਤੇ ਆਦੇਸ਼ ਦਿੱਤੇ ਨੇ ਔਰ ਇਹ ਪੰਜਾਬ 'ਚ ਨਸ਼ੇ ਦੀ ਜਿਹੜੀ ਰੋਕਥਾਮ ਨੂੰ ਲੈ ਕੇ ਪੰਜਾਬ ਸਰਕਾਰ ਕੀ ਕਦਮ ਉਠਾ ਰਹੀ ਹੈ, ਉਹਦੇ ਵਾਸਤੇ ਵੀ ਜਾਣਕਾਰੀਆਂ ਪੂਰੀਆਂ ਦਸ ਦਸੰਬਰ ਨੂੰ ਮੰਗੀਆਂ ਨੇ Highcourt ਨੇ, ਕਿਉਂਕਿ ਇਸ ਪਟੀਸ਼ਨ ਵਿੱਚ ਕਈ ਆਰੋਪ ਲਾਏ ਗਏ ਕਿ ਜਿਸ ਵਕਤ ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਚੁਣਾਵ ਪ੍ਰਚਾਰ ਕਰ ਰਹੇ ਸੀਗੇ, ਉਸ ਵੇਲੇ ਉਹਨਾਂ ਨੇ ਗੁਟਕਾ ਸਾਹਿਬ ਦੀ ਸ਼ਪਥ ਖਾਈ ਸੀ ਕਿ ਅਸੀਂ ਚਾਰ ਹਫ਼ਤਿਆਂ 'ਚ ਪੰਜਾਬ ਡਰੱਗਸ ਪੰਜਾਬ ਨੂੰ ਡਰੱਗਸ ਤੋਂ ਮੁਕਤ ਕਰ ਦਾਂਗੇ। ਲੇਕਿਨ ਉਸ ਤੋਂ ਬਾਅਦ aam aadmi party ਸਰਕਾਰ ਆਉਂਦੀ ਹੈ ਔਰ ਨਿਤ ਨਵੇਂ ਅਭਿਆਨ ਚਲਾਏ ਜਾਂਦੇ ਨੇ, ਕਦੇ ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਦੇਖਿਆ ਜਾਵੇ ਤਾਂ ਸਮੱਸਿਆ ਹਜੇ ਵੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜਿਹੜੀ ਸਾਰੀ ਗੱਲਾਂ Highcourt ਨੇ ਜਦੋਂ ਸੁਣੀਆਂ ਤੇ ਇਹਨੂੰ ਕਾਫੀ ਸੀਰੀਅਸ ਪ੍ਰੋਬਲਮ ਕਰਾਰ ਦਿੰਦੇ। ਹੁਣ ਪੰਜਾਬ ਸਰਕਾਰ ਤੋਂ ਇਸ ਪੂਰੇ ਮੁੱਦੇ ਉੱਤੇ ਡਰੱਗਸ ਦੀ ਪ੍ਰੋਬਲਮ ਕੀ ਤੁਸੀਂ ਕਰ ਰਹੇ ਹੈਗੇ ਨੇ, ਕੀ ਕਦਮ ਉਠਾਏ ਜਾ ਰਹੇ ਨੇ, ਉਹਦੀ ਪੂਰੀ ਜਾਣਕਾਰੀ, ਪੂਰੀ ਰਿਪੋਰਟ Highcourt ਨੇ ਦਸ ਦਸੰਬਰ ਨੂੰ Highcourt 'ਚ ਪੇਸ਼ ਕਰਨ ਦੇ ਆਦੇਸ਼ ਦੇ ਦਿੱਤੇ ਨੇ ਜੀ।
ਜੀ, ਪਰ ਲਾਜ਼ਮੀ ਤੌਰ ਦੇ ਉੱਤੇ ਪ੍ਰੀਤ, ਕਿਉਂਕਿ ਇਹ ਬਹੁਤ ਗੰਭੀਰ ਮਸਲਾ ਹੈ, ਜਦੋਂ ਬੱਚਿਆਂ ਤੱਕ ਦਾ ਜ਼ਿਕਰ ਹੋਵੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨ ਅਜੇ ਵੀ ਨਸ਼ੇ ਦੇ ਕਾਰਨ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ। ਤੁਸੀਂ ਜਿਵੇਂ ਜ਼ਿਕਰ ਕੀਤਾ ਹੈ ਪ੍ਰੀਤ ਕਿ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਸ਼ੇ ਦਾ ਲੱਕ ਤੋੜਨ ਦਾ ਜ਼ਿਕਰ ਕੀਤਾ, aam aadmi party ਨੇ ਵੀ ਇਸੇ ਤਰੀਕੇ ਦਾ ਜ਼ਿਕਰ ਕੀਤਾ ਨਸ਼ੇ ਨੂੰ ਮੁਕਾਉਣ ਦਾ, ਪਰ ਨਾ ਤਾਂ ਨਸ਼ਾ ਮੁੱਕ ਰਿਹਾ, ਮੁੱਕ ਰਹੀ ਹੈ ਪੰਜਾਬ ਦੀ ਜਵਾਨੀ ਹੌਲੀ ਹੌਲੀ ਕਰਕੇ, ਹਰ ਰੋਜ਼ ਨਵੇਂ ਕੇਸ ਆਉਂਦੇ ਨੇ। ਪਰ ਅਜਿਹੇ ਦੇ ਵਿੱਚ ਜਦੋਂ ਰਿਪੋਰਟ ਦਾ ਜ਼ਿਕਰ ਕਰ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਪਿੰਡਾਂ ਪਿੰਡਾਂ ਤੱਕ ਜਾ ਕੇ ਚੈਕਿੰਗਾਂ ਹੋ ਰਹੀਆਂ ਨੇ। ਸਰਕਾਰ Highcourt ਨੇ ਇਹ ਵੀ ਪੁੱਛਿਆ ਕਿ ਜਿਹੜੀਆਂ ਤੁਸੀਂ ਚੈਕਿੰਗਾਂ ਕਰ ਰਹੇ ਹੋ ਉਹਦਾ ਰਿਜ਼ਲਟ ਕੀ ਹੈ? ਪਿੰਡਾਂ ਦੇ ਵਿੱਚ ਜਾ ਕੇ ਅਭਿਆਨ ਤਾਂ ਚਲਾ ਦਿੰਦੇ ਹੋ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਪਰ ਉਸਦਾ ਨਤੀਜਾ ਕੀ ਨਿਕਲਦਾ ਹੈ?
ਹੁਣ ਪੂਰੀ ਰਿਪੋਰਟ Highcourt ਨੇ ਮੰਗੀ ਹੈ, ਸਪੈਸੀਫਿਕ ਕੁਐਸਚਨਸ ਤਾਂ Highcourt ਨੇ ਨਹੀਂ ਰੱਖੇ, ਲੇਕਿਨ ਇਹ ਜਿਹੜੀ ਰਿਪੋਰਟ ਹੈ ਜਿਹਦੇ ਵਿੱਚ ਕਈ ਤੱਥ ਹੈਗੇ ਨੇ ਔਰ ਜੋ ਕੁਝ ਰੋਜ਼ ਅਖਬਾਰਾਂ 'ਚ ਛਪਦਾ ਵੀ ਹੈ, ਸਾਹਮਣੇ ਵੀ ਆ ਰਿਹਾ ਕਿ ਇਸ ਤਰੀਕੇ ਨਾਲ ਡਰੱਗ ਓਵਰਡੋਜ਼ ਨਾਲ ਕਈ ਜਵਾਨ ਮੁੰਡਿਆਂ ਦੀ ਜਾਨ ਜਾ ਰਹੀ ਹੈ, ਉਹ ਸਾਰੀ ਚੀਜ਼ਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ Highcourt ਦੀ ਕਈ ਦੂਸਰੀ ਇਹ ਜਿਹੜਾ ਮਾਮਲਾ ਹੈ ਚੀਫ ਜਸਟਿਸ ਦੀ ਬੈਂਚ ਉੱਤੇ ਚੱਲ ਰਿਹਾ, ਕਿਉਂਕਿ larger interest, larger public interest ਦਾ ਮਾਮਲਾ ਹੈਗਾ, ਇਸ ਕਰਕੇ ਚੀਫ ਜਸਟਿਸ ਨੂੰ, ਲੇਕਿਨ Highcourt ਦੀ ਦੂਸਰੀ ਬੈਂਚਸ ਵੀ ਕਈ ਵਾਰ ਪੰਜਾਬ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈਗੀ ਹੈ ਉਹ ਮੁਹਿੰਮ ਤੇ ਸਵਾਲ ਚੱਕ ਚੁੱਕੀ ਹੈ, ਜਿਸ ਤਰੀਕੇ ਨਾਲ ਲਗਾਤਾਰ ਸਿਰਫ ਪਰਚੇ ਵਧਾਉਣ ਵਾਸਤੇ, ਸਿਰਫ ਇਹ ਦਿਖਾਉਣ ਵਾਸਤੇ ਕਿ ਪੰਜਾਬ ਸਰਕਾਰ ਐਨਡੀਪੀਐਸ ਦੇ ਪਰਚੇ ਜ਼ਿਆਦਾ ਦਰਜ ਕਰ ਰਹੀ ਹੈ, ਉਹ ਦਿਖਾਉਣ ਵਾਸਤੇ ਪਰਚੇ ਕੀਤੇ ਜਾ ਰਹੇ ਔਰ ਕਈ ਵਿਚਾਰੇ ਜਿਹੜੇ ਨਿਰਦੋਸ਼ ਹੈਗੇ ਨੇ ਉਹਨਾਂ ਨੂੰ ਵੀ ਫਸਾਇਆ ਜਾ ਰਿਹਾ। ਜਦੋਂ Highcourt ਆਏ ਦੇਖਿਆ ਜਾਵੇ ਤਾਂ ਪੈਰਾਸੀਟਾਮੋਲ ਦੀ ਗੋਲੀਆਂ ਪਾ ਕੇ ਐਨਡੀਪੀਐਸ ਦੇ ਪਰਚੇ ਦਰਜ ਕੀਤੇ ਜਾਂਦੇ ਨੇ।
ਬਿਲਕੁਲ
Highcourt ਨੇ ਉਸ ਉਹਦੇ ਤੇ ਵੀ ਕਾਫੀ ਸੰਗੀਨ ਸਵਾਲ, ਉਦੋਂ ਡੀਜੀਪੀ ਤੋਂ ਜਵਾਬ ਤਲਬੀ ਕੀਤੀ ਸੀ, ਡੀਜੀਪੀ ਨੇ ਖੁਦ Highcourt ਨੂੰ ਅੰਡਰਟੇਕਿੰਗ ਦਿੱਤੀ ਸੀ ਕਿ ਅਸੀਂ ਕਿਸੇ ਨਿਰਦੋਸ਼ ਨੂੰ ਨਹੀਂ ਫਸਾਵਾਂਗੇ, ਲੇਕਿਨ ਲਗਾਤਾਰ ਇੱਦਾਂ ਦੇ ਮਾਮਲੇ ਹਜੇ ਵੀ ਦੂਸਰੀ ਬੈਂਚਸ ਵਿੱਚ Highcourt 'ਚ ਆ ਰਹੇ ਨੇ। ਲੇਕਿਨ ਇਹ ਚੀਫ ਜਸਟਿਸ ਦੀ ਬੈਂਚ ਹੈਗੀ ਹੈ, ਚੀਫ ਜਸਟਿਸ ਨੇ ਹੁਣ ਪੰਜਾਬ ਸਰਕਾਰ ਤੇ ਸਵਾਲ ਚੱਕੇ ਨੇ ਇਹ ਸੀਰੀਅਸ ਇਸ਼ੂ ਹੈਗਾ, ਪੰਜਾਬ ਸਰਕਾਰ ਇਹਦੀ ਰੋਕਥਾਮ ਵਾਸਤੇ ਕਰ ਕੀ ਰਹੀ ਹੈ? ਹੁਣ ਪੂਰੀ ਜਾਣਕਾਰੀ ਚੀਫ ਜਸਟਿਸ ਨੂੰ ਦੇਣੀ ਪੈਣੀ ਹੈ। ਪੰਜਾਬ ਸਰਕਾਰ ਚੀਫ ਜਸਟਿਸ ਨੂੰ ਦੇਣਗੇ ਕਿ ਕੀ ਹੁੰਦਾ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਰੋਕਥਾਮ ਵਾਸਤੇ, ਕਿਉਂਕਿ ਇਸ਼ੂ ਬਹੁਤ ਗੰਭੀਰ ਹੋ ਗਿਆ ਹੈ। ਤੇ Highcourt ਨੇ ਸਿਰਫ ਇੱਕ ਮਾਮਲੇ ਦਾ ਸੰਗਿਆਨ ਲਿਆ ਔਰ ਉਹਨੂੰ ਪੂਰੀ ਪਟੀਸ਼ਨ ਦਾ ਏਰੀਆ ਬਹੁਤ ਵਾਈਡ ਕਰਤਾ, ਇਹਦੇ ਵਿੱਚ ਸਕੋਪ ਵਧਾਤਾ ਔਰ ਪੂਰੇ ਪੰਜਾਬ ਨੂੰ ਇਹਦੇ ਵਿੱਚ ਸ਼ਾਮਲ ਕਰ ਲਿਆ। ਤੇ ਹੁਣ ਪੰਜਾਬ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ। ਜੀ।
ਜੀ ਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਰਿਪੋਰਟ ਮੁਤਾਬਿਕ ਪੰਜਾਬ ਦੇ ਵਿੱਚ ਨਸ਼ੇ ਦੀ ਲਪੇਟ ਛਿਆਹਠ ਲੱਖ ਲੋਕ ਨੇ, ਤਾਂ ਲਾਜ਼ਮੀ ਤੌਰ ਦੇ ਉੱਤੇ ਇਹ ਅੰਕੜਾ ਬੇਹੱਦ ਗੰਭੀਰ, ਡਰਾਉਣ ਵਾਲਾ ਤੇ ਅਦਾਲਤ ਦੇ ਵੱਲੋਂ ਵੀ ਇਸ ਨੂੰ ਸੰਜੀਦਗੀ ਦੇ ਨਾਲ ਲਿਆ ਜਾ ਰਿਹਾ ਹੈ। ਪੰਜਾਬ ਸਰਕਾਰ ਦੀ ਜਵਾਬ ਤਲਬੀ ਹੋਈ ਹੈ।